ਇਹ ਹੁਣ ਇੱਥੇ ਸਿੱਧੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਕਾਕਾ। ਇਸ ਟਾਈਮ ਮੈਂ ਅ, ਬਠਿੰਡਾ ਦੇ ਬੱਸ ਸਟੈਂਡ ਉਸ ਜਗ੍ਹਾ ਤੇ ਬੈਠਾ ਜੀ ਬਾਬਾ ਜੀ ਕੋਲੇ, ਜਿਨ੍ਹਾਂ ਨੂੰ ਕੋਈ ਪੰਜਾਹ ਸਾਲ ਹੋ ਗਏ ਜੀ ਰਿਕਸ਼ਾ ਚਲਾਉਂਦਿਆਂ ਨੂੰ, ਠੀਕ ਹੈ ਨਾ? ਤੇ ਪੁੱਛਾਂਗੇ ਆਪਾਂ ਸਾਰੀ ਮਤਲਬ ਕਿ ਗੱਲਬਾਤ। ਸੋ ਇਹਦੇ ਵਿੱਚ ਆਪਾਂ ਦੇਖਾਂਗੇ ਮਤਲਬ ਯਾਨੀ ਕਿ ਅ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਠੀਕ ਹੈ ਜੀ। ਤੇ ਮੇਨ ਆਪਣਾ ਹੈਗਾ ਵੀ ਅ, ਇੰਨੀ ਉਮਰ ਤੇ ਬੰਦਾ ਅੱਜ ਵੀ ਮਤਲਬ ਯਾਨੀ ਕਿ ਰਿਕਸ਼ਾ ਚਲਾ ਨਹੀਂ, ਰਿਕਸ਼ਾ ਢੋ ਰਿਹਾ ਆਪਣੇ ਪਰਿਵਾਰ ਦੀ ਖਾਤਰ। ਪਰ ਸਰਕਾਰਾਂ ਨੂੰ ਇਹਦੇ ਵਿੱਚ ਨਾ ਅ, ਕੁਛ ਨਾ ਕੁਛ ਚਾਹੀਦਾ, ਇਕੱਲੀ ਪੈਨਸ਼ਨ ਨਾਲ ਨਹੀਂ ਸਰਦਾ। ਖੈਰ ਚਲੋ, ਤੁਸੀਂ ਵੀਡੀਓ ਦੇਖਿਓ, ਤੁਸੀਂ ਤੁਹਾਡੇ ਕਮੈਂਟਾਂ ਦੀ ਵੀ ਲੋੜ ਹੈ। ਤੇ ਅਗਰ ਤੁਹਾਨੂੰ ਠੀਕ ਲੱਗਦਾ ਵੀ ਮੈਂ ਚੰਗਾ ਕਰ ਰਿਹਾ ਤਾਂ ਉਹਦੇ ਵਿੱਚ ਹੀ ਤੁਸੀਂ ਕਮੈਂਟ ਦੇ ਸਕਦੇ ਹੋ। ਬਾਕੀ ਮੈਂ ਅ, ਜਿੰਨੀ ਕੁ ਅ, ਕੋਸ਼ਿਸ਼ ਹੈ ਆਪਣੀ, ਉਹ ਆਪਾਂ ਕਰੀ ਜਾਂਦੇ ਹਾਂ, ਹੈ ਨਾ ਜੀ। ਸੋ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ।
ਹਾਂਜੀ।
ਅੱਛਾ, ਕਿੰਨੇ ਟਾਈਮ ਤੋਂ ਆਪਾਂ ਕਰ ਰਹੇ ਹਾਂ ਜੀ ਆਪਾਂ?
ਮੈਂ ਰਿਕਸ਼ਾ ਚਲਾਉਣ ਨੂੰ ਗਿਆ ਨਾ ਪੰਦਰਾਂ ਸਾਲ ਦਾ ਸੀ ਜਦੋਂ ਮੈਂ ਰਿਕਸ਼ਾ ਫੜਿਆ।
ਕੀ? ਪੰਦਰਾਂ ਸਾਲ ਦਾ। ਕੀ ਨਾਮ ਹੈ ਜੀ ਆਪਣਾ?
ਕਿਹਾ ਤਾਂ ਜੀ ਦਰਸ਼ਨ ਸਿੰਘ।
ਦਰਸ਼ਨ ਸਿੰਘ, ਦਰਸ਼ਨ ਸਿੰਘ, ਠੀਕ ਹੈ। ਤੇ ਸਰਕਾਰ ਵੱਲੋਂ ਕੋਈ ਸਹੂਲਤ?
ਸਰਕਾਰ ਵੱਲੋਂ ਸਹੂਲਤਾਂ ਇਹ ਹੀ ਹੈ ਵੀ ਜਿਹੜੀ ਹੁਣ ਪੰਦਰਾਂ ਸੌ ਪੈਨਸ਼ਨ ਲੱਗੀ ਹੈ, ਹੁਣ ਹੋਰ ਤਾਂ ਕੁਛ ਨਹੀਂ।
ਪੰਦਰਾਂ ਸੌ ਰੁਪਈਆ ਹਰ ਮਹੀਨੇ ਆ ਰਿਹਾ?
ਹਾਂ, ਐਤਕੀ ਨਹੀਂ ਆਇਆ।
ਇਸ ਵਾਰ ਨਹੀਂ ਆਇਆ, ਠੀਕ ਹੈ।
ਹੋਰ ਕੋਈ ਸਹੂਲਤ ਨਹੀਂ।
ਹੋਰ ਕੋਈ ਸਹੂਲਤ ਨਹੀਂ। ਹੋਰ ਕੋਈ ਮਤਲਬ ਯਾਨੀ ਕਿ ਇੱਕ ਸਰਕਾਰ ਵੱਲੋਂ ਜਿਵੇਂ ਕਲੀਨਿਕ ਖੋਲ੍ਹੇ ਆ ਜੀ, ਕਲੀਨਿਕ, ਉਹਨਾਂ ਦੇ ਵਿੱਚੋਂ ਤੁਸੀਂ ਕੋਈ ਸਹਾਇਤਾ ਲੈਂਦੇ ਹੋ? ਜਿਵੇਂ ਆ ਤੁਹਾਡੇ ਅ, ਅ, ਮੈਂ ਦੇਖ ਰਿਹਾ ਵੀ ਅਲਰਜੀ ਜਾਂ ਕੋਈ ਬਿਮਾਰੀ?
ਹਾਂ, ਜੀ।
ਹਾਂਜੀ।
ਇਹ ਮੈਂ ਕਈ ਕਈ ਜਗ੍ਹਾ ਗਿਆ,
ਅੱਛਾ ਅੱਛਾ।
ਕੋਈ ਫਰਕ ਨਹੀਂ।
ਕੋਈ ਫਰਕ ਨਹੀਂ। ਮੈਂ ਕਈ ਜਗ੍ਹਾ ਜਾ ਆਇਆ ਮੈਂ।
ਕਿੰਨੀ ਉਮਰ ਹੋ ਗਈ ਜੀ?
ਪੈਂਹਠ ਸਾਲ।
ਪੈਂਹਠ ਸਾਲ। ਸੋ ਪੈਂਹਠ ਸਾਲ ਦੀ ਉਮਰ ਹੈ ਜੀ ਦਰਸ਼ਨ ਸਿੰਘ ਜੀ ਦੀ, ਠੀਕ ਹੈ ਨਾ। ਸੋ ਮੇਰਾ ਵੀਡੀਓ ਕਰਨ ਦਾ, ਵੀਡੀਓ ਦਿਖਾਉਣ ਦਾ ਜਾਂ ਨਿਊਜ਼ ਕਰਨ ਦਾ ਮਕਸਦ ਇਹ ਹੈ ਕਿ ਪੈਂਹਠ ਸਾਲ ਦੀ ਉਮਰ ਜਿਹੜੀ ਹੁੰਦੀ ਹੈ ਜਾਂ ਪੰਜਾਹ ਤੋਂ ਸਾਲ ਦੀ ਜਿਹੜੀ ਉਮਰ ਹੁੰਦੀ ਹੈ, ਉਹ ਬੰਦੇ ਦੀ ਘਰ ਬੈਠ ਕੇ ਖਾਣ ਪੀਣ ਦੀ ਹੁੰਦੀ ਹੈ। ਸੋ ਸਰਕਾਰਾਂ ਨੂੰ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਚਾਹੇ ਉਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਕੰਮ ਕਰਦੇ ਹੈ, ਚਾਹੇ ਉਹ ਪਿੰਡਾਂ ਦੇ ਸਰਪੰਚ ਹੈ, ਕੋਈ ਵੀ ਹੈ, ਕੋਈ ਵੀ ਪ੍ਰਧਾਨ ਹੈ, ਇਹਨਾਂ ਚੀਜ਼ਾਂ 'ਤੇ ਗੌਰ ਕਰਨਾ ਚਾਹੀਦਾ। ਸਾਡੀਆਂ ਜਿਹੜੀਆਂ ਸਿੱਖ ਪੰਥ ਜਥੇਬੰਦੀਆਂ, ਉਹਨਾਂ ਨੂੰ ਵੀ ਇਹਨਾਂ 'ਤੇ ਧਿਆਨ ਦੇਣਾ ਚਾਹੀਦਾ। ਸੋ ਬਹੁਤ ਸਾਰੀਆਂ ਚੀਜ਼ਾਂ ਜੋ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਇਹ ਉਮਰ ਹੁਣ ਦੇਖੋ ਜੀ ਤੁਸੀਂ, ਪੈਂਹਠ ਸਾਲ ਦੀ ਉਮਰ ਹੈ ਇਹ ਕੋਈ। ਹੁਣ ਦੇਖੋ ਬਾਬਾ ਜੀ ਦਰਸ਼ਨ ਸਿੰਘ ਰਿਕਸ਼ਾ ਚਲਾ ਰਹੇ ਹੈ, ਉਹ ਵੀ ਪੰਜਾਹ ਸਾਲ ਤੋਂ। ਉਦੋਂ ਟਿੱਬੇ ਹੁੰਦੇ ਸੀ ਇੱਥੇ ਬੱਸ ਅੱਡੇ 'ਤੇ, ਇਹਨਾਂ ਦਾ ਦੱਸਣ ਦਾ ਦੇ ਮੁਤਾਬਕ। ਤਾਂ ਇੱਕ ਵਾਰ ਸਵਾਲ ਕਰਦੇ ਹਾਂ ਬਾਬਾ ਜੀ ਨੂੰ। ਬਾਬਾ ਜੀ, ਸਰਕਾਰ ਨੂੰ ਮਤਲਬ ਯਾਨੀ ਕਿ ਕੀ ਕਰਨਾ ਚਾਹੀਦਾ ਹੈ ਕੋਈ ਬਜ਼ੁਰਗਾਂ ਵਾਸਤੇ?
ਸਰਕਾਰ ਨੂੰ ਸਹੂਲਤ ਦੇਣੀ ਚਾਹੀਦੀ ਹੈ ਮਾੜੀ ਮੋਟੀ ਗਰੀਬਾਂ ਨੂੰ,
ਕਿਸ ਤਰ੍ਹਾਂ ਦੀ ਸਹੂਲਤ?
ਕੋਈ ਵੀ ਹੋਵੇ।
ਹੂੰ।
ਵੀ ਜਿਵੇਂ ਹੁਣ ਅਸੀਂ ਮਿਹਨਤ ਕਰ ਰਹੇ ਹਾਂ, ਠੀਕ ਹੈ, ਮਿਹਨਤ ਵੀ ਚਲੋ ਰਕਸ਼ਾ ਬੰਦ ਕਰਾ ਦੇਣ, ਕੋਈ ਹੋਰ ਸਹੂਲਤ ਦੇ ਦੇਣ,
ਹਾਂ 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 ਠੀਕ ਹੈ ਜੀ ਜੀ ਠੀਕ ਹੈ।
ਠੀਕ ਹੈ, ਵੀ ਰਕਸ਼ਾ ਨਾ ਚਲਾਈਏ। ਹੁਣ ਉਮਰ ਹੋ ਗਈ ਸਾਡੀ, ਉਮਰ ਹੋ ਗਈ ਨਾ ਰਕਸ਼ਾ ਚਲਾਉਂਦੇ ਨੂੰ,
ਹੂੰ। ਹਾਂ, ਮੈਂ ਇਹੋ ਗੱਲ ਕਰ ਰਿਹਾ ਜੀ ਮੈਂ ਵੀ ਵੀ ਇਸ ਉਮਰ ਦੇ ਵਿੱਚ ਬੰਦੇ ਨੂੰ ਤਾਂ ਘਰੇ ਬਹਿ ਹੀ ਖਾਣਾ ਚਾਹੀਦਾ।
ਖਾਣਾ ਚਾਹੀਦਾ।
ਹਾਂ ਹਾਂ ਹਾਂ
ਜੇ ਸਰਕਾਰ ਦਊਗੀ ਤਾਂ ਅਸੀਂ ਖਾ ਲਾਂਗੇ, ਜੇ ਨਾ ਦਊਗੀ ਤਾਂ ਬੈਠੇ ਬੈਠ ਲਾਈਏ।
ਠੀਕ ਹੈ। ਤੁਹਾਡੇ ਵਰਗੇ ਹੋਰ ਬਾਬਾ ਜੀ ਕਿੰਨੀ ਕੁ ਉਮਰ ਦੇ ਬੰਦੇ ਆ ਇੱਥੇ ਜਿਹੜੇ ਕੰਮ ਕਰਦੇ ਆ ਇਹ?
ਬਥੇਰੇ ਹੈਗੇ, ਪੰਜ ਸੱਤ ਬੰਦੇ ਹੈਗੇ, ਦਸ।
ਹੂੰ। ਸੋ ਮਤਲਬ ਕਿ ਪੰਦਰਾਂ ਸੌ ਰੁਪਇਆ ਜਿਹੜੀ ਸਾਨੂੰ ਆਪਣਾ ਮਿਲਦੀ ਹੈ ਪੈਨਸ਼ਨ ਸਰਕਾਰ ਵੱਲੋਂ, ਉਹ ਕੀ ਇੰਨੀ ਕੋਈ ਵੱਡੀ ਨਹੀਂ ਗੀ, ਠੀਕ ਹੈ ਨਾ।
ਕੋਈ ਵੱਡੀ ਗੱਲ
ਪੰਦਰਾਂ ਸੌ ਨਾਲ ਕੀ ਬਣਦਾ ਯਾਰ, ਠੀਕ ਹੈ ਨਾ।
ਕੁਛ ਨਹੀਂ। ਤੇ ਸਰਕਾਰ ਦਾ ਹੱਕ ਬਣਦਾ ਹੈ ਵੀ ਇਹਨਾਂ ਦਾ ਵੀ ਕੁਛ ਨਾ ਕੋਈ ਗਰੀਬਾਂ ਨੂੰ ਮਦਦ ਕਰਨ, ਠੀਕ ਹੈ।
ਆ ਹਾਂਜੀ। ਹੂੰ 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 ਹੂੰ
ਹੁਣ ਅਸੀਂ ਤੁਹਾਨੂੰ ਕਹੀ ਤਾਂ ਜਾਂਦੇ ਵਾਰੀ ਵਾਰੀ ਵੀ ਅਸੀਂ ਰਕਸ਼ਾ ਲਵਾਉਂਦੇ ਹਾਂ, ਹੁਣ ਸਾਡੀ ਉਮਰ ਹੈਗੀ ਰਕਸ਼ਾ ਲਵਾਉਣ ਹੈ ਨਹੀਂ ਨਾ, ਤੇ ਫਿਰ ਸਰਕਾਰ ਦੇ ਨਹੀਂ ਸਕਦੀ ਕੁਛ, ਵਧਾ ਨਹੀਂ ਸਕਦੀ ਪੈਸੇ।
ਹਾਂ ਹਾਂ ਹਾਂ। ਅੱਛਾ, ਇੱਕ ਸਰਕਾਰ ਨੇ ਕਿਹਾ ਵੀ ਅਸੀਂ ਘਰੋਂ ਘਰ ਮਤ ਯਾਨੀ ਕਿ ਨਾ ਜਿਹੜੀ ਹੈਗੀ ਹੈ ਜਿਹੜੀ ਸਹਾਇਤਾ ਕਰਾਂਗੇ ਘਰੋਂ ਘਰ, ਉਹ ਕੀ ਘਰੇ ਤੁਹਾਡੇ ਕੋਈ ਆਇਆ ਹੋਵੇ, ਤੁਹਾਡੇ ਕੋਈ ਐਮ ਸੀ ਆਇਆ ਹੋਵੇ ਘਰੇ, ਤੁਹਾਡੇ ਕੋਈ ਹੋਰ ਪ੍ਰਧਾਨ ਆਇਆ ਹੋਵੇ ਸਰਕਾਰ ਦਾ, ਜਾਂ ਪਹਿਲਾਂ ਸਰਕਾਰਾਂ ਦੇ ਪ੍ਰਧਾਨ ਆਏ ਹੋਣ, ਕੋਈ ਆਇਆ ਕਦੇ ਕੋਈ ਹੈਲਪ, ਕੋਈ ਕੋਈ ਵੀ
ਹਾਂ ਹਾਂ ਹਾਲ ਤੱਕ ਕੋਈ ਨਹੀਂ। ਹੈਲਪ ਐਂ ਤਾਂ ਬਥੇਰੇ ਆਉਂਦੇ ਆ, ਲੇਕਿਨ ਹੈਲਪ ਕਰਨ ਨੂੰ ਕੋਈ ਨਹੀਂ ਆਉਂਦਾ ਨਾ, ਕੋਈ ਨਹੀਂ।
ਹੈਲਪ ਕਰਨ ਕੋਈ ਨਹੀਂ ਆਉਂਦਾ? ਮਤਲਬ ਕਿ ਸਪਸ਼ਟ ਹੈ ਜੀ, ਮਤਲਬ ਯਾਨੀ ਕਿ ਆਪਦਾ
ਆਪ ਦਾ ਕਮਾਨੇ ਖਾਣੇ।
ਆਪਦਾ ਕਹਿਣਾ ਪ੍ਰਧਾਨਗੀ ਦਾ ਰੋਹਬ, ਪ੍ਰਧਾਨਗੀ ਦੇ ਨੰਬਰ, ਪ੍ਰਧਾਨਗੀ ਦੇ ਵੀ ਅਸੀਂ ਆਹ ਅਸੀਂ ਉਹ, ਪਰ ਕਰਨਾ ਕੁਛ ਨਹੀਂ ਗਾ।
ਉਹ ਕੀ ਕਰਨਗੇ? ਉਹ ਗੱਲਾਂ ਬਾਤਾਂ ਹੁੰਦੀਆਂ ਉਹਨਾਂ ਦੀਆਂ, ਹੋਰ ਕੀ ਹੁੰਦਾ?
ਹਾਂ ਹਾਂ, ਗੱਲਾਂ ਬਾਤਾਂ ਹੁੰਦੀਆਂ।
ਗੱਲਾਂ ਬਾਤਾਂ ਕਰਕੇ ਸੁਣ ਜਾਂਦੇ, ਐਂ ਕਰ ਦਾਂਗੇ, ਐਂ ਕਰ ਦਾਂਗੇ, ਲੇਕਿਨ ਹੁੰਦਾ ਕੁਛ ਨਹੀਂ।
ਠੀਕ ਹੈ। ਹਾਂ, ਮਤਲਬ ਕਿ ਇਹ ਕਾਗਜ਼ਾਂ ਦੇ ਵਿੱਚ ਤਾਂ ਬਹੁਤ ਕੁਛ ਹੁੰਦਾ ਹੈ ਨਾ ਜੀ। ਸੋ ਬਾਬਾ ਜੀ ਦੇ ਅੱਜ ਵੀ ਦਰਸ਼ਨ ਸਿੰਘ ਜੀ ਦੇ।
ਕਾਗਜ਼ ਉਹ ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ
ਹਾਂ, ਠੀਕ ਹੈ ਜੀ। ਆਹ ਟੈਂਕੀਆਂ 'ਚ ਪਾਣੀ ਆਉਂਦਾ ਜੀ ਇਹਨਾਂ 'ਚ?
ਨਾ, ਖਾਲੀ ਨਹੀਂ।
ਖਾਲੀ ਹੈ ਤੇ ਅੱਛਾ।
ਪਾਣੀ
ਸੋ ਆ ਬਠਿੰਡਾ ਦੇ ਬੱਸ ਸਟੈਂਡ ਤੇ ਬੈਠੇ ਹਾਂ ਜੀ ਆਪਾਂ, ਠੀਕ ਹੈ ਨਾ। ਸੋ ਬਠਿੰਡਾ ਦਾ ਬੱਸ ਸਟੈਂਡ ਹੈ। ਤੇ ਕਿੰਨੇ ਕੁ ਕਿੰਨੇ ਕੁ ਆਪਣਾ ਸਵਾਰੀ ਅੱਜ ਹੋ ਗਿਆ, ਕਿੰਨਾ ਕੁ ਕਮਾ ਲਿਆ ਅੱਜ?
ਦੋ ਢਾਈ ਸੌ ਬਣਦਾ ਰਕਸ਼ੇ ਦੇ, ਕਿੰਨੇ ਕੁ ਕਮਾਉਂਦਾ ਹੋਰ ਰਕਸ਼ੇ ਕਿੰਨਾ ਜ਼ੋਰ ਲਾ ਕੇ ਦੋ ਢਾਈ ਸੌ ਬਣਦਾ।
ਹੂੰ, ਜ਼ੋਰ ਲਾ ਕੇ ਜੀ। ਹੂੰ।
ਆਹ ਬੈਂਟਰੀ ਵਾਲੇ ਜਿਹੜੇ ਹੈਗੇ ਆਹ ਲੈਣ ਲੈ ਖੋ ਕੇ ਸਾਡੇ ਕੋਲ ਕੀ ਮਿਲਦਾ?
ਹਾਂ, ਆਹ ਬੈਟਰੀ ਵਾਲੇ ਨੇ ਭੱਠਾ ਬਹਾਤਾ।
ਸਭ ਕੁਝ ਆਹ ਪੱਟਾ ਪਾਤਾ।
ਇਹ ਬੈਟਰੀ ਵਾਲੇ ਚਲੋ ਠੀਕ ਹੈ ਜੀ, ਆਧੁਨਿਕ ਯੁੱਗ ਹੈ, ਮਤਲਬ ਯਾਨੀ ਕਿ ਬੈਟਰੀ ਵਾਲੇ ਬਹਾਤੇ, ਪਰ ਐਂ ਵੀ ਗੱਲ ਮੁੜ ਘੁੜ ਕੇ ਉੱਥੇ ਹੀ ਆ ਜਾਂਦੀ ਹੈ ਵੀ ਸਰਕਾਰਾਂ ਨੂੰ ਚਾਹੀਦਾ ਯਾਰ ਜਿਹੜੇ ਚਾਲੀ ਚਾਲੀ ਪੰਜਾਹ ਸਾਲ ਤੋਂ ਜਦੋਂ ਏਜ ਹੋ ਗਈ ਨਾ, ਮਤਲਬ ਪੈਨਸ਼ਨ ਲੱਗ ਗਿਆ ਬੰਦਾ, ਤਾਂ ਉਹਨੂੰ ਯਾਰ ਘਰੇ ਸਹੂਲਤਾਂ ਦਿੱਤੀਆਂ ਜਾਣ। ਐ ਨਹੀਂ ਵੀ ਮਤਲਬ ਕਿ ਤੁਸੀਂ ਕਹਿ ਦੋ ਵੀ ਆਹ ਸਾਡੀਆਂ ਇੰਨੀਆਂ ਮੰਗਾਂ ਹੈਗੀਆਂ, ਡੋਰ ਟੂ ਡੋਰ ਹੈ ਸਾਡਾ, ਮਤਲਬ ਨਹੀਂ ਘਰੇ ਬੈਠਿਆਂ ਨੂੰ ਮਿਲੂਗੀ ਸਹਾਇਤਾ। ਇਸ ਤਰ੍ਹਾਂ ਦੇ ਮਤਲਬ ਕਿ ਸਾਡੇ ਜਿਹੜੇ ਹੈਗੇ ਆ ਬੰਦੇ ਹੈਗੇ ਆ ਇੰਨੀ ਉਮਰ ਦੇ, ਤਾਂ ਉਹਨਾਂ ਨੂੰ ਘਰੇ ਬੈਠਿਆਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ ਇਹ।
ਇਹ ਕਹਿਣ ਦੀਆਂ ਗੱਲਾਂ ਜੀ। ਨਹੀਂ ਨਹੀਂ, ਕਹਿ ਕੇ ਉਹ ਕਹਿ ਕੇ ਜਾਂਦੇ ਆ, ਲੇਕਿਨ ਦਿੰਦਾ ਕੌਣ ਹੈ? ਕੋਈ ਨਹੀਂ ਦਿੰਦਾ।
ਹੂੰ, ਠੀਕ ਹੈ ਜੀ।
ਤੁਹਾਡੀ ਗੱਲ ਸਹੀ ਹੈ ਵੀ ਕਹਿ ਕੇ ਜਾਂਦੇ ਆ ਵੀ ਸਹੂਲਤ ਦੇਵਾਂਗੇ, ਦਿੰਦਾ ਕੌਣ ਹੈ?
ਹਾਂ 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 ਹਾਂ।
ਕੋਈ ਨਹੀਂ, ਕੋਈ ਨਹੀਂ।
ਸੋ ਸਰਕਾਰਾਂ ਤੱਕ ਅਸੀਂ ਇਹੀ ਕਹਿੰਦੇ ਵੀ ਸਰਕਾਰਾਂ ਤੱਕ ਇਹ ਗੱਲ ਪਹੁੰਚੇ।
ਸਰਕਾਰ ਕਿਸੇ ਲਈ ਆ ਜਾਵੇ, ਬਸ ਗੱਲਾਂ ਬਾਤਾਂ ਹੀ ਹੈ ਵੀ ਦੇ ਦਾਂਗੇ, ਦੇਂਦਾ ਕੋਈ ਨਹੀਂ।
ਹਾਂ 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 ਹੂੰ।
ਇਹ ਗੱਲ ਹੋਈ,
ਹਾਂ, ਮਤਲਬ ਯਾਨੀ ਕਿ ਹੋ ਸਕਦਾ ਦਿੰਦੇ ਹੋਣ ਤੇ ਆਪਾਂ ਨੂੰ ਨਾ ਮਿਲਦਾ ਹੋਵੇ, ਇਹ ਵੀ ਹੋ ਸਕਦਾ।
ਇਹ ਵੀ ਹੋ ਸਕਦਾ ਆਪ ਖਾਂਦੇ ਹੋਣ।
ਆਪਾਂ ਨੂੰ ਹੁਣ ਕੀ ਪਤਾ ਹੈ ਨਾ।
ਹਾਂ, ਇਹ ਵੀ ਗੱਲ ਸਹੀ ਹੈ, ਆਪ ਖਾਂਦੇ ਹੋਣ,
ਹਾਂ, ਸੋ ਜੀ ਕੁਛ ਵੀ ਮਤਲਬ ਯਾਨੀ ਕਿ ਹਾਂ
ਇਹ ਵੀ ਗੱਲ ਸਹੀ ਹੈ, ਆਪ ਖਾਂਦੇ ਹੋਣ, ਇਹ ਵੀ ਗੱਲ ਸਹੀ ਹੈ।
ਹਾਂਜੀ।
ਵੀ ਜਿਸ ਤਰ੍ਹਾਂ ਚੱਲ ਰਿਹਾ ਹੈ, ਜਿਸ ਤਰ੍ਹਾਂ ਚੱਲ ਰਿਹਾ ਹੈ ਵੀ ਆਪਣਾ ਪੰਜਾਬ ਹੈ ਜਿਹੜਾ, ਆਪਣਾ ਪੰਜਾਬ ਹੈ, ਇਹ ਸਭ ਤੋਂ ਉੱਚਾ ਹੈ, ਸਭ ਤੋਂ ਜ਼ਮੀਨ ਉੱਚੀ ਹੈ, ਸਭ ਤੋਂ ਖੇ ਖੇਤੀ ਉੱਚੀ ਹੈ, ਠੀਕ ਹੈ ਨਾ, ਕਿੰਨੀ ਉਪਜ ਹੈ, ਠੀਕ ਹੈ।
ਮੈਂ ਤੁਹਾਡੀ ਗੱਲ ਸਮਝ ਗਿਆ ਬਈ ਉਹ ਆ- ਮੈਂ ਮੰਨਦਾ ਉੱਚਾ ਨਾ ਥੋੜੀ।
ਅਤੇ ਪੰਜਾਬ ਫਿਰ ਵੀ ਯਾਨੀ ਕਿ ਸਰਕਾਰਾਂ ਪਿੱਛੇ ਵੱਲ ਧਕੇਲਣ ਦੀ ਕੋਸ਼ਿਸ਼ ਕਰਦੀਆਂ, ਜਿਹੜੀ ਵੀ ਸਰਕਾਰਾਂ ਦੀ ਹੈ।
ਪਤਾ ਕੀ ਗੱਲ ਹੈ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਵੀ ਸ਼ਾਇਦ ਮਿਲਦਾ ਹੋਵੇ, ਮਿਲਦਾ ਹੋਊਗਾ, ਲੇਕਿਨ ਖਾ ਤਾਂ ਇਹ ਆਪ ਜਾਂਦੇ, ਸਾਨੂੰ ਗਰੀਬਾਂ ਨੂੰ ਕੌਣ ਦਿੰਦਾ?
ਹੂੰ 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 ਗਰੀਬਾਂ ਨੂੰ ਕੌਣ ਦਿੰਦਾ?
ਕੋਈ ਦਿੰਦਾ? ਤੁਸੀਂ ਆਪ ਸਮਝਦਾਰ ਹੋ, ਕੋਈ ਨਹੀਂ ਦਿੰਦਾ।
ਹੂੰ। ਪਰ ਇੱਕ ਗੱਲ ਦਰਸ਼ਨ ਜੀ, ਮੈਂ ਤੁਹਾਨੂੰ ਕਹਿਣੀ ਚਾਹਾਂਗਾ ਕਿ ਤੁਹਾਡੀ ਪੈਂਹਠ ਸਾਲ ਦੀ ਉਮਰ ਹੋ ਗਈ।
ਹਾਂਜੀ, ਹੋ ਗਈ।
ਪੈਂਹਠ ਸਾਲ ਦੀ ਉਮਰ ਦੇ ਵਿੱਚ ਮਤਲਬ ਯਾਨੀ ਕਿ ਤੁਸੀਂ ਅੱਜ ਵੀ ਆਪਣੀ ਵਾਹੀ ਕਰ ਰਹੇ ਹੋ, ਕਿਰਤ ਕਰ ਰਹੇ ਹੋ, ਠੀਕ ਹੈ।
ਹਾਂ, ਮੈਂ ਪੰਦਰਾਂ ਸਾਲ ਦਾ ਸੀ ਰਿਕਸ਼ਾ ਫੜਿਆ ਜਦੋਂ, ਅੱਜ ਪੰਜਾਹ ਸਾਲ ਹੋ ਗਏ ਮੇਰੇ ਰਿਕਸ਼ਾ ਚਲਾਉਂਦੇ।
ਤੇ ਹਾਂ ਹਾਂ ਹੂੰ ਹੂੰ
ਇੱਥੋਂ ਦਾ ਬਠਿੰਡਾ ਜੰਮੇ ਪਲਿਆ, ਇੱਥੋਂ ਰਹਿਣਾ,
ਹੂੰ ਹੂੰ
ਠੀਕ ਹੈ, ਘਰ ਪਰਿਵਾਰ ਇੱਥੋਂ ਦਾ ਹੀ ਹੈ।
ਹੂੰ। ਤੇ ਅੱਜ ਪੰਦਰਾਂ ਸਾਲ ਦਾ ਮੁੰਡਾ ਕੀ ਕਰਦਾ ਅੱਜ ਦੇ ਸਮੇਂ 'ਚ ਅੱਜ?
ਦੇਖੋ ਜੀ, ਦਿਹਾੜੀ ਆਪਾਂ ਕਰਨਗੇ, ਕੀ ਕਰਨਗੇ ਉਹ? ਪੰਦਰਾਂ ਸਾਲ ਦਾ ਮੈਂ ਸੀ ਉਹ ਰਿਕਸ਼ਾ ਫੜਿਆ।
ਹਾਂ, ਜਦੋਂ ਤੁਸੀਂ ਪੰਦਰਾਂ ਸਾਲ ਦੇ ਸੀ ਤੁਸੀਂ ਰਿਕਸ਼ਾ ਫੜ ਲਿਆ, ਪਰ ਅੱਜ ਪੰਦਰਾਂ ਸਾਲ ਦਾ ਬੱਚਾ ਜਿਹੜਾ ਉਹ ਕੀ ਕਰ ਰਿਹਾ, ਉਹ ਕਿਸ ਚੀਜ਼ ਨਾਲ ਮਸ਼ਹੂਰ ਹੋ ਰਿਹਾ ਜਾਂ ਮਸ਼ਹੂਰ ਕੀਤਾ ਜਾ ਰਿਹਾ?
ਹਾਂ, ਮੇਰੀ ਸੁਣ, ਪਤਾ ਮੈਂ ਗੱਲ, ਜਦੋਂ ਮੈਂ ਪੰਦਰਾਂ ਸਾਲ ਦਾ ਸੀ ਰਿਕਸ਼ਾ ਲਾਉਂਦਾ ਸੀਗਾ, ਠੀਕ ਹੈ,
ਹੂੰ। ਤੁਸੀਂ ਕੰਮ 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 ਫੜ ਲਿਆ ਤੁਸੀਂ।
ਕੰਮ ਫੜ ਲਿਆ, ਠੀਕ ਹੈ, ਕੰਮ ਫੜ ਲਿਆ ਤੇ ਲੇਕਿਨ ਉਹ ਆਪਣਾ ਮਾੜਾ ਮੋਟਾ ਮਜ਼ਦੂਰੀ ਕਰਦੇ ਸੀਗੇ, ਹੋਰ ਕੀ ਕਰਨਾ ਉਹਨਾਂ ਨੇ?
ਹਾਂ ਹਾਂ। ਤੁਸੀਂ ਕੁਛ ਵੀ ਕੀਤਾ, ਪੰਦਰਾਂ ਸਾਲ ਦੇ ਵਿੱਚ ਕੰਮ ਫੜ ਲਿਆ।
ਨਹੀਂ ਨਹੀਂ, ਉਹਨਾਂ ਨੇ ਵੀ ਕੀਤਾ ਹੈ ਮਜ਼ਦੂਰੀ।
ਮੇਰਾ ਉਹਨਾਂ ਨੇ ਉਹਨਾਂ ਨੇ ਵੀ ਕੀਤਾ ਹੈ, ਪਰ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਅੱਜ ਕੱਲ੍ਹ ਦੀ ਬਾਬਾ ਜੀ ਜਿਹੜੀ ਨੌਜਵਾਨ ਪੀੜ੍ਹੀ ਹੈ ਦਰਸ਼ਨ ਜੀ, ਉਹ ਪੰਦਰਾਂ ਸਾਲ ਕਿਸ ਪਾਸੇ ਲਾ ਰਹੀ ਹੈ, ਜਾਂ ਸੋਲਾਂ ਸਾਲ ਜਾਂ ਵੀਹ ਸਾਲ ਜਾਂ ਪੱਚੀ ਸਾਲ ਉਹ ਕਿਸ ਪਾਸੇ ਲਾ ਰਹੀ ਹੈ?
ਹਾਂਜੀ ਹਾਂਜੀ। ਇੱਕ ਮੁੰਡਾ ਦੁਕਾਨ ਤੇ ਲੱਗਿਆ, ਕੱਪੜੇ ਦੁਕਾਨ ਤੇ,
ਹਾਂ, ਨਹੀਂ ਮੈਂ ਸਾਰਿਆਂ ਦੀ ਗੱਲ ਕਰਦਾ।
ਸਾਰਿਆਂ ਨੂੰ ਮੈਂ ਸੁਣਾ ਰਿਹਾ, ਕੱਪੜੇ ਦੁਕਾਨ ਤੇ ਲੱਗਿਆ ਇੱਕ, ਇੱਕ ਬਿਜਲੀ ਦਾ ਕ- ਕੰਮ ਕਰਦਾ, ਬਾਕੀ ਰਹਿ ਗਏ ਦੋ, ਦੋ ਹੈਗੇ ਕੁਆਰੇ, ਉਹ ਨਹੀਂ ਹਾਲੇ ਕੰਮ ਕਰਦੇ, ਦੋ ਕਰਦੇ ਆ, ਦੋ ਨਹੀਂ ਕਰਦੇ।
ਹਾਂ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਮਤਲਬ
ਬਾਕੀ ਗੱਡੀ ਮੈਂ ਚਲਾ ਰਿਹਾ ਘਰ ਦੀ, ਕੰਮ ਕਾਰ ਮੈਂ ਚਲਾ ਰਿਹਾ ਘਰ।
ਠੀਕ ਹੈ, ਮਤਲਬ ਮੰਨਣਾ ਪਊਗਾ ਜੀ ਕਿ ਜਿਹੜਾ ਕਿਰਤੀ ਹੈ ਨਾ, ਉਹਦੇ ਫੈ ਪਰਿਵਾਰ ਆ ਜਿਹੜਾ ਉਹ ਵੀ ਕਿਰਤੀ ਹੋਊਗਾ, ਠੀਕ ਹੈ ਨਾ।
ਕੀਤੀ ਹੈ।
ਉਹ ਵੀ ਐ ਨਹੀਂ ਵੀ ਕਿਸੇ ਪਾਸੇ ਹੋਰ ਜਾ ਵੜੂਗਾ, ਨਸ਼ੇ ਜਾ ਵੜੂਗਾ ਜਾਂ ਹੋਰ ਜਾ ਵੜੂਗਾ।
ਨਸ਼ਾ ਕਿਸੇ ਨੂੰ ਹੈ ਨਹੀਂ।
ਕਿਸੇ ਨੂੰ ਨਸ਼ਾ ਨਹੀਂ ਗਾ, ਇਹ ਕੋਈ ਜ਼ਰੂਰੀ ਨਹੀਂ ਗਾ। ਐਵੇਂ ਬਦਨਾਮ ਕੀਤੇ ਜਾ ਰਹੇ ਆ ਮਤਲਬ ਯਾਨੀ ਕਿ ਪੰਜਾਬ ਨੂੰ ਵੀ ਇੱਥੇ ਨਸ਼ਾ ਬਹੁਤ। ਜਿਹੜੇ ਕਿਰਤੀ ਪਰਿਵਾਰ ਆ ਉਹ ਕਿਰਤ ਵੱਲ ਹੀ ਜਾਣਗੇ, ਉਹ ਵੰਡ ਕੇ ਹੀ ਛਕਣਗੇ।
ਹਾਂਜੀ,
ਸੋ ਮਤਲਬ ਕਿ ਠੀਕ ਹੈ, ਇਹ ਵੀ ਕੁਛ ਪਰਸੈਂਟ ਹੈਗਾ ਜਾਂ ਜ਼ਿਆਦਾ ਪਰਸੈਂਟ ਵੀ ਹੈਗਾ, ਇਹਦੇ ਵਿੱਚ ਆਪਾਂ ਕੋਈ ਪਰਸੈਂਟੇਜ ਨਹੀਂ ਪਾ ਸਕਦੇਗੇ।
ਨਹੀਂ ਹੈਗੇ, ਮੈਂ ਮੰਨਦਾ। ਹਾਂ,
ਪਰ ਜਿਹੜਾ ਕਿਰਤੀ ਹੈ, ਜਿਹੜਾ ਕੰਮ ਕਰਨ ਵਾਲਾ ਹੈ, ਉਹਦੇ ਜਿਹੜਾ ਪਰਿਵਾਰ ਹੈ ਉਹ ਕੰਮ ਹੀ ਕਰੂਗਾ, ਉਹ ਕਿਰਤ ਨੂੰ ਹੀ ਪਹਿਲ ਦੇਊਗਾ।
ਆਪਾਂ ਦੇਖੋ ਜੀ, ਜਿਹੜੀ ਆਪਣੀ ਸੋਚ ਹੈ, ਜਿਵੇਂ ਆਪਣੇ ਬੱਚੇ ਆਏ ਜਾਂ ਕੋਈ ਵੀ ਹੈ, ਆਪਣੇ ਸਿਰ ਤੇ ਆਪਣੇ ਕਰ ਰਿਹਾ, ਉਹ ਆਪ ਕਮਾਉਂਦੇ ਆ, ਖਾਂਦੇ ਆ।
ਹਾਂ। ਹੂੰ ਹੂੰ।
ਮੇਰੇ ਤੋਂ ਨਹੀਂ ਮੰਗਦੇ, ਲੇਕਿਨ ਮੈਂ ਘਰ ਦਾ ਖਰਚਾ ਮੈਂ ਕਰਦਾ ਹੀ,
ਵਾਹ ਜੀ ਵਾਹ, ਠੀਕ ਹੈ।
ਘਰ ਦਾ ਖਰਚਾ ਮੈਨੂੰ ਦੇਣਾ ਪੈਂਦਾ।
ਹੂੰ, ਘਰ ਦਾ ਖਰਚਾ ਤੁਸੀਂ ਦੇ ਰਹੇ ਹੋ। ਪਰਿਵਾਰ 'ਚ ਕਿੰਨੇ ਮੈਂਬਰ ਦੱਸਿਆ ਤੁਸੀਂ?
ਦਸ ਮੈਂਬਰ
ਦਸ ਮੈਂਬਰ ਹੈ ਪਰਿਵਾਰ 'ਚ।
ਓਕੇ,
ਦਸ ਮੈਂਬਰਾਂ ਨੂੰ, ਬੱਚੇ ਵੀ ਕਮਾਉਂਦੇ ਆ, ਮੈਂ ਵੀ ਕਮਾਉਂਦਾ।
ਠੀਕ ਹੈ।
ਮਤਲਬ ਕਹਿੰਦੇ ਬਈ ਰੋਟੀ ਦਾਲ ਪਾਣੀ ਚਲੀ ਜਾਂਦੀ ਤੇ ਖਾਈ ਜਾਂਦੇ ਹਾਂ, ਕਮਾਈ ਜਾਂਦੇ
ਹਾਂ, ਕੋਈ ਇਹ ਆਪਾਂ ਕਹਿ ਦਿੰਦੇ ਆ ਵੀ ਯਾਰ ਜਿੰਨਾ ਚਿਰ ਹੱਡ ਚੱਲਦੇ ਆ ਓਨਾ ਚਿਰ ਚਲਾਉਣੇ ਚਾਹੀਦੇ ਆ, ਠੀਕ ਹੈ ਨਾ?
ਚਲਾਉਣ ਜਾਂਦੇ। ਜੇ ਮੈਂ ਹੁਣ
ਪਰ ਪਰ ਹੱਡ ਚੱਲਣ ਦੇ ਵਿੱਚ ਮਜਬੂਰੀ ਨਹੀਂ ਹੋਣੀ ਚਾਹੀਦੀ।
ਹੱਡ ਚੱਲ ਰਿਹਾ, ਮੈਂ ਕਹਿੰਦਾ ਵਧੀਆ। ਕਈ ਲੋਕ ਕਹਿੰਦੇ ਆ ਵੀ ਤੂੰ ਰਿਕਸ਼ਾ ਬੰਦ ਕਰ ਦੇ।
ਹੂੰ ਹੂੰ
ਜੇ ਮੈਂ ਰਿਕਸ਼ਾ ਬੰਦ ਕਰਤਾ ਤੇ ਮੇਰੇ ਗੋਡੇ ਰਹਿ ਜਾਣਗੇ।
ਗੋਡੇ ਰਹਿ ਜਾਣਗੇ।
ਮੈਂ ਐਸੇ ਕਰਕੇ ਚਲਾ ਰਿਹਾ।
ਹੂੰ, ਠੀਕ ਹੈ।
ਉਹ ਥੋੜ੍ਹੀ ਜਿਵੇਂ ਤੁਸੀਂ ਕਹਿ ਰਹੇ।
ਚਲੋ ਇਹ ਤੁਹਾਡੀ ਮਤਲਬ ਨਹੀਂ ਕਿ ਕਮਾਈ ਵੀ ਹੈ ਬਹੁਤ ਸਾਲਾਂ ਦੀ, ਬਹੁਤ ਸਾਲਾਂ ਦੀ ਕਮਾਈ ਵੀ ਹੈ, ਤੁਸੀਂ ਕੰਮ ਵੀ, ਪਰ ਇੱਥੇ ਸਰਕਾਰ ਕੋਈ ਨਾ ਕੋਈ ਬੱਸ ਸਟੈਂਡ ਦੇ ਵਿੱਚ ਹੀ ਤੁਹਾਨੂੰ ਕੋਈ ਨਾ ਕੋਈ ਕਿਤੇ ਰਖਵਾ ਸਕਦੀ ਹੈ ਇੱਥੇ ਯਾਰ, ਕੋਈ ਪਾਣੀ ਤੇ, ਕੋਈ ਹੋਰ ਤੇ, ਮਤਲਬ ਯਾਨੀ ਕਿ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਹੋ ਜਾਂਦੀਆਂ ਹਨਾ, ਸਰਕਾਰ ਕੀ ਨਹੀਂ ਕਰ ਸਕਦੀ।
ਹਾਂ, ਉਹ ਗਰੀਬਾਂ ਨੂੰ ਕਿਹੜਾ ਪੁੱਛਦਾ ਹੈ?
ਹਾਂ, ਸਹੀ ਹੈ। ਚਲੋ ਫੇਰ ਵੀ ਤੁਹਾਡੇ ਯਾਨੀ ਕਿ ਨਾ ਦੇਖੋ ਜੀ, ਦਰਸ਼ਨ ਸਿੰਘ ਦੀਆਂ ਅੱਖਾਂ ਦੇ ਵਿੱਚ ਵੀ ਖੁਸ਼ੀ ਹੈ, ਮੂੰਹ ਤੇ ਵੀ ਖੁਸ਼ੀ ਹੈ, ਪਰ ਅੰਦਰੋਂ ਦਰਦ ਕਿੰਨਾ ਕੁ ਹੈ ਉਹ ਅਸੀਂ ਦਰਦ ਅਸੀਂ ਮਤਲਬ ਕਿ ਪਹਿਚਾਣ ਨਹੀਂ ਸਕਦੇਗੇ ਤੇ ਨਾ ਹੀ ਉਹ ਦੱਸਿਆ ਜਾ ਸਕਦਾ।
ਗਰੀਬਾਂ ਨੂੰ ਕਿਹੜਾ ਪੁੱਛਦਾ ਹੈ? ਦਰਦ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਬੰਦੇ ਨੂੰ ਬੰਦਾ ਖਿੱਚਣਾ, ਬੰਦੇ ਨੂੰ ਬੰਦਾ ਖਿੱਚਣਾ, ਖੂਨ ਪਸੀਨਾ ਇੱਕ ਕਰਨਾ, ਰਿਕਸ਼ਾ ਚਲਾਉਣਾ ਕੋਈ ਸੌਖਾ ਹੈ?
ਹਾਂ, ਕਿੰਨਾ ਕੁ ਵੇਟ ਹੁੰਦਾ ਇੱਥੇ?
ਦੋ ਤਿੰਨ ਸਵਾਰੀਆਂ ਬਹਿ ਜਾਂਦੀਆਂ ਹੈਂ, ਦੋ ਸੌ ਕੁਇੰਟਲ ਲਾ ਲਓ, ਢਾਈ ਕੁਇੰਟਲ ਲਾ ਲਓ, ਚਲਾ ਕੇ ਲਿਆਉਣਾ ਬਹੁਤ ਔਖਾ ਕਿ ਨਹੀਂ?
ਕਿੰਨਾ ਹੋ ਗਿਆ? ਕਿੰਨਾ ਹੋ ਗਿਆ? ਹਾਂ ਹਾਂ, ਫਿਰ ਫਿਰ ਇੱਦਾਂ ਵੀ ਕਹਿੰਦੇ ਆ ਵੀ ਯਾਰ ਜਲਦੀ ਚੱਲ ਯਾਰ ਬਾਈ, ਹਨਾ, ਉਮਰ ਨਹੀਂ ਦੇਖਦੇ ਉਹ, ਹਨਾ, ਜਲਦੀ ਚੱਲ ਯਾਰ।
ਜਲਦੀ ਚੱਲ, ਬਿਲਕੁਲ ਨਾ, ਜਲਦੀ ਚੱਲ ਵੀ ਸਾਡੀ ਬੱਸ ਜਾਂ ਗੱਡੀਆਂ ਨਿਕਲ ਜੇ।
ਜੇ ਕਿਤੇ ਉਹ ਦਸ ਰੁਪਏ, ਹਾਂ, ਜੇ ਕਿਸੇ ਦਸ ਰੁਪਏ ਵੱਧ ਲੈ ਲਏ ਤਾਂ ਕਦੋਂ ਇੰਨੇ ਪੈਸੇ ਕਾਹਦੇ ਯਾਰ, ਹੈਂ?
ਸਹੀ ਗੱਲ ਹੈ।
ਸਹੀ ਗੱਲ ਹੈ ਨਾ ਜੀ ਦਰਸ਼ਨ ਜੀ?
ਹਾਂਜੀ ਹਾਂਜੀ।
ਸੋ ਆਪਾਂ ਨੂੰ ਯਾਰ
ਨਹੀਂ ਨਹੀਂ, ਬਹੁਤ ਵਧੀਆ ਸਵਾਲ ਕਰ ਰਹੇ ਹੋ ਤੁਸੀਂ।
ਹਾਂਜੀ, ਚਲੋ ਉਹ ਉਹਦੀ ਕਿਰਪਾ ਹੈ ਜੀ ਉਹਦੀ, ਹਨਾ ਜੀ, ਔਰ ਤੁਹਾਡੇ ਵਰਗੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ।
ਹਾਂ, ਮਾਲਕ ਦੀ ਉਹ ਮਾਲਕ
ਬਾਕੀ ਜਿਹੜੀ ਗੱਲ ਆਪਾਂ ਕਹੀਏ ਵੀ ਜਿਹੋ ਜਿਹਾ ਕੁਛ ਆਪਾਂ ਨੂੰ ਪਰਿਵਾਰ ਚੋਂ ਮਿਲਦਾ ਉਹੋ ਜਿਹਾ ਹੀ ਆਪਾਂ ਅੱਗੇ, ਮਤਲਬ ਕਿ ਜੈਸਾ ਬੀਜਾਂਗੇ ਵੈਸਾ ਹੀ ਵੱਢਾਂਗੇ, ਹਨਾ ਜੀ।
ਬਸ
ਤੇ ਹਾਂ ਹਾਂ ਹਾਂ, ਨਹੀਂ ਨਹੀਂ, ਚੰਗੀ ਗੱਲ ਹੈ, ਸਹੀ ਰਹਿਣਗੇ ਵਾਹਿਗੁਰੂ ਦੀ ਕਿਰਪਾ ਨਾਲ।
ਹਾਲ ਤੱਕ ਤਾਂ ਸਹੀ ਹੈ ਜਵਾਕ ਗਾਂਹ ਅੱਗੇ ਦਾ ਪਤਾ। ਚਲੋ
ਹਾਂਜੀ, ਤੇ ਹੋਰ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ? ਤੁਹਾਡੀ ਇਹ ਵੀਡੀਓ ਆ ਜਿਹੜੀ ਉਹ ਹਰ ਹਰ ਤੱਕ ਜਾਣੀ ਹੈ ਜੀ, ਇਹ ਸਰਕਾਰ ਤੱਕ ਵੀ ਜਾਣੀ ਹੈ, ਠੀਕ ਹੈ ਨਾ? ਕੋਈ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਦਿਓ ਜੀ। ਮੈਂ ਤਾਂ ਸੁਨੇਹਾ ਤੁਹਾਡਾ ਦੇਤਾ ਵੀ ਇੰਨੀ ਇੰਨੀ ਉਮਰ ਦੇ ਵਿੱਚ ਬੰਦਾ ਨੂੰ ਜਾਂ ਤਾਂ ਤੋਰੇ ਫੇਰੇ 'ਚ ਇੱਥੇ ਰੱਖ ਲਓ, ਠੀਕ ਹੈ ਨਾ? ਤੇ ਇੰਨਾ ਕੁ ਤਾਂ ਸਰਕਾਰ ਨੂੰ ਚਾਹੀਦਾ ਵੀ ਪੰਜਾਬ ਦੇ ਹਰ ਜਗ੍ਹਾ 'ਤੇ ਜਿੱਥੇ ਕੋਈ ਮਤਲਬ ਕਿ ਇੰਨੀ ਉਮਰ ਦੇ ਵਿੱਚ ਭਾਰ ਢੋ ਰਹੇ ਹੈ ਬੰਦੇ, ਉਹਨਾਂ ਦੇ ਬਾਰੇ ਸੋਚਿਆ ਜਾਵੇ ਯਾਰ।
ਤੇ ਸਰਕਾਰ ਸੋਚੇ ਨਾ ਫਿਰ।
ਹੂੰ, ਅਸੀਂ ਤਾਂ ਸੁਨੇਹਾ ਦੇਤਾ ਜੀ, ਠੀਕ ਹੈ ਨਾ?
ਹਾਂਜੀ,
ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਸੁਨੇਹਾ ਇਹੀ ਦਿੰਦੇ ਹਾਂ ਵੀ ਸਾਡੀ ਰਿਕਸ਼ਾ ਬੰਦ ਹੋ ਜੇ, ਕੋਈ ਹੋਰ ਕੋਈ ਚੀਜ਼ ਮਿਲ ਜੇ ਸਾਨੂੰ, ਉਹ ਚਲਾ ਲਾਂਗੇ, ਕੰਮ ਹੋਰ ਕਰ ਲਾਂਗੇ।
ਠੀਕ ਹੈ। ਹਾਂ, ਮਤਲਬ ਯਾਨੀ ਕਿ ਜਿਵੇਂ ਬੈਟਰੀ ਵਾਲਾ ਹੈ, ਬੈਟਰੀ ਵਾਲਾ ਜਿਹੜਾ ਰਿਕਸ਼ਾ ਕੀ ਕਹਿੰਦੇ ਆ ਉਹਨੂੰ,
ਹਾਂ, ਉਹ ਮਿਲ ਜਾਣਾ। ਹਾਂ, ਉਹ ਮਿਲ। ਹਾਂ, ਮੈਂ ਕਿਹਾ ਆਪ ਆਟੋ ਰਿਕਸ਼ਾ ਕੀ ਵਜ੍ਹਾ ਹੋ ਰਾਜੂ।
ਹਾਂ ਜੋ ਵੀ ਹੈ, ਵੀ ਉਹ ਸਰਕਾਰ ਦੇ ਦੇ ਇਹਨਾਂ ਨੂੰ,
ਹਾਂ, ਤੇ ਸਾਨੂੰ ਸਹੂਲਤ ਹੀ ਹੈ।
ਠੀਕ ਹੈ ਨਾ।
ਹਾਂ, ਰਿਕਸ਼ਾ ਬੰਦ।
ਜਿਵੇਂ ਜਿਵੇਂ ਮੈਨੂੰ ਇੱਕ ਵਿਕਲਾ ਵਿਕਲਾਂਗ ਮਿਲਿਆ ਸੀਗਾ, ਵਿਕਲਾਂਗ, ਉਹ ਨੌਜਵਾਨ ਸੀ ਮੁੰਡਾ, ਅਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਕੋਈ ਕੰਮ ਕਰਨਾ ਚਾਹੋਗੇ ਤੁਸੀਂ? ਉਹ ਮੈਨੂੰ ਕਹਿੰਦਾ ਵੀ ਨਾ ਨਾ, ਮੈਂ ਕਿਹਾ ਵੀ ਤੁਸੀਂ ਟਰਾਈ ਸਾਈਕਲ ਜਿਹੜਾ ਹੁੰਦਾ ਟਰਾਈ ਸਾਈਕਲ, ਮੈਂ ਕਿਹਾ ਦਰਸ਼ਨ ਜੀ, ਮੈਂ ਕਿਹਾ ਵੀ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਟਰਾਈ ਸਾਈਕਲ ਜੀ ਤੁਸੀਂ ਕਿਉਂ ਨਹੀਂ ਲੈਂਦੇ? ਕਹਿੰਦਾ ਨਹੀਂ ਜੀ, ਕਹਿੰਦਾ ਹੁਣ ਤਾਂ ਮੈਂ ਵਿਕਲਾਂਗ ਹੈਗਾ, ਜੇ ਕਹਿੰਦਾ ਮੈਂ ਟਰਾਈ ਸਾਈਕਲ ਲੈ ਲਿਆ ਤਾਂ ਮੈਂ ਜਮਾਂ ਹੀ ਵਿਕਲਾਂਗ ਹੋ ਜਾਊਂਗਾ, ਉਸੇ ਜੋਗਾ ਹੀ। ਸੋ ਮਤਲਬ ਕਿ ਦਰਸ਼ਨ ਜੀ ਦਾ ਕਹਿਣਾ ਹੈ ਕਿ ਜਿਹੜੇ ਸਾਡੀ ਉਮਰ ਦੇ ਬੰਦੇ ਹੈਗੇ ਆ, ਉਹਨਾਂ ਨੂੰ ਸਰਕਾਰ ਜਿਹੜੇ ਆਧੁਨਿਕ ਯੁੱਗ ਦੇ ਵਿੱਚ ਹੁਣ ਜਿਹੜੇ ਬੈਟਰੀ ਵਾਲੇ ਮਤਲਬ ਕਿ ਰਿਕਸ਼ਾ ਹੈਗੇ ਆ, ਵੀ ਉਹ ਉਹ ਮੁਹੱਈਆ ਕਰਵਾ ਦੇ ਯਾਰ, ਅਸੀਂ ਉਹ ਚਲਾ ਲਾਂਗੇ, ਠੀਕ ਹੈ ਨਾ।
ਉਹ ਹੀ ਦਵਾ ਦੇਣ। ਹਾਂ, ਠੀਕ ਹੈ, ਠੀਕ ਹੈ।
ਸੋ ਮਤਲਬ ਯਾਨੀ ਕਿ
ਹੋਰ ਦਸ ਵੀਹ ਸਾਲ ਉਮਰ ਵੱਧ ਜੂਗੀ, ਪਰ ਜਦੋਂ ਲਿਖਿਆ ਉਹ ਮਰਨਾ ਤਾਂ ਉਦੋਂ ਹੀ ਹੈ।
ਹੂੰ ਹਾਂ, ਲਓ ਜੀ, ਉਮਰ ਕਹਿੰਦੇ ਬਾਬਾ ਜੀ ਕਹਿੰਦੇ ਵੱਧ ਜੂਗੀ। ਹਾਂ ਠੀਕ ਹੈ, ਸਹੀ ਹੈ।
ਜੇ ਉਹ ਚਲਾਵਾਂਗੇ ਤਾਂ ਉਮਰ ਵਧੂਗੀ।
ਹਾਂ ਹਾਂ ਬਿਲਕੁਲ।
ਬਾਕੀ ਕੀ ਪਤਾ ਹੁਣ ਜੀ ਜਿੰਨੀ ਲਿਖੀ ਉਨੀ ਮਿਲੂਗੀ।
ਹਾਂਜੀ ਹਾਂਜੀ।
ਬਾਕੀ ਦੇਖੋ ਜੇ।
ਕਿੰਨੇ ਵਜੇ ਆ ਜਾਂਦੇ ਫਿਰ ਤੁਸੀਂ ਇੱਥੇ?
ਮੈਂ ਸੱਤ ਸਾਢੇ ਸੱਤ ਅੱਠ ਵਜੇ,
ਸੱਤ ਅੱਠ ਵਜੇ ਆ ਜਾਂਦੇ ਹੋ। ਕਿੰਨੇ ਵਜੇ ਜਾਂਦੇ ਹੋ ਇੱਥੇ ਇੱਥੋਂ?
ਬਸ ਛੇ ਸੱਤ ਵਜੇ
ਅੱਛਾ, ਛੇ ਸੱਤ ਵਜੇ ਆ ਜਾਂਦੇ ਹੋ ਤਾਂ ਸੱਤ ਵਜੇ ਚਲੇ ਜਾਂਦੇ ਹੋ। ਸੱਤ ਸੱਤ ਚੌਦਾਂ, ਪੰਦਰਾਂ ਘੰਟੇ ਡਿਊਟੀ ਹੋ ਗਈ।
ਨਾਲ ਹੀ ਘਰ ਹੈ,
ਹਾਂ, ਫਿਰ ਵੀ ਪੰਦਰਾਂ ਘੰਟੇ ਮਤਲਬ ਯਾਨੀ ਕਿ ਠੀਕ ਹੈ, ਕੰਮ ਕਰਦੇ ਹੋ ਪੰਦਰਾਂ ਘੰਟੇ, ਦਿੰਦੇ ਹੋ ਟਾਈਮ।
ਕੰਮ ਕਰਦੇ ਹਾਂ। ਹੁਣ ਜੇ ਕੋਈ ਆ ਗਿਆ ਤਾਂ ਲੈ ਜਾਂਗੇ, ਨਹੀਂ ਬੈਠੇ।
ਹਾਂ ਹਾਂ ਹਾਂ, ਠੀਕ ਹੈ।
ਜਿਵੇਂ ਤੁਸੀਂ ਹੁਣ ਆ ਗਏ, ਬੈਠੇ ਹੋ ਨਾ, ਕੋਈ ਆ ਗਿਆ ਤਾਂ ਕਿਸੇ ਨੂੰ ਲੈ ਕੇ ਨਹੀਂ ਬੈਠੇ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਠੀਕ ਹੈ ਦਰਸ਼ਨ ਜੀ, ਇੱਕ ਮੈਂ ਥੋੜ੍ਹੀ ਜਿਹੀ ਗੁਜ਼ਾਰਿਸ਼ ਕਰੂੰਗਾ
ਹੁਕਮ ਕਰੋ।
ਵੀ ਇੱਕ ਤਾਂ ਆਹ ਜੇ ਤੁਹਾਡੀ ਪ੍ਰੋਬਲਮ ਹੈ ਨਾ, ਆਹ ਆਹ ਲੱਤਾਂ ਦੀ, ਦੋਨਾਂ ਲੱਤਾਂ ਦੀ ਹੈ ਇਹ, ਹੈ ਨਾ, ਇਹ ਥੋੜ੍ਹੀ ਦਵਾਈ ਵਗੈਰਾ, ਦਵਾਈ ਬੂਟੀ ਇਹ ਤੁਸੀਂ ਮਤਲਬ ਯਾਨੀ ਕਿ ਲੈ ਰਹੇ ਹੋ ਹੁਣ ਦਵਾਈ ਬੂਟੀ?
ਹਾਂ, ਇਹ ਤਾਂ ਮੈਂ ਹੁਣ ਕੀ ਕਮਾਈ ਦਾ ਕੋਈ ਇਲਾਜ ਹੀ ਹੈ ਨਹੀਂ।
ਕਿੰਨੇ ਟਾਈਮ ਤੋਂ ਹੈ?
ਦਸ ਸਾਲ ਹੋ ਗਏ।
ਦਸ ਸਾਲ ਹੋ ਗਏ। ਤਾਂ ਜੀ ਦੇਖੋ ਥੋੜ੍ਹਾ ਜਿਹਾ ਧਿਆਨ ਦਿਓ ਜੀ, ਮਤਲਬ ਯਾਨੀ ਕਿ ਬਠਿੰਡੇ ਦੇ ਵਿੱਚ ਬਹੁਤ ਸੰਸਥਾਵਾਂ ਹੈਗੀਆਂ ਯਾਰ, ਉਹੀ ਧਿਆਨ ਦੇ ਲਓ, ਠੀਕ ਹੈ ਨਾ।
ਨਹੀਂ, ਠੀਕ ਹੈ।
ਹੋਰ ਮਤਲਬ ਯਾਨੀ ਕਿ ਜਥੇਬੰਦਕ ਢਾਂਚਾ ਸਾਡਾ ਬਣਿਆ ਹੋਇਆ ਹੈ ਬਹੁਤ ਵਧੀਆ, ਠੀਕ ਹੈ ਨਾ। ਸੋ ਇਹਨਾਂ ਚੀਜ਼ਾਂ 'ਤੇ ਵੀ ਧਿਆਨ ਦੇਣ ਦੀ ਲੋੜ ਹੈ ਯਾਰ ਪੰਜਾਬ ਨੂੰ। ਦਰਸ਼ਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੋਰ ਦੱਸੋ।
ਤੇ ਤੁਹਾਡੇ ਨਾਲ ਗੱਲਬਾਤ ਕਰਕੇ ਵਧੀਆ ਵੀ ਲੱਗਿਆ। ਤੇ ਖੈਰ ਅਸੀਂ ਦਰਦ ਆ ਜਿਹੜਾ ਉਹ ਨਾ ਤੁਸੀਂ ਬਿਆਨ ਕਰ ਸਕਦੇ ਹੋ, ਤੇ ਉਹ ਹਲਕਾ ਜ਼ਰੂਰ ਹੋ ਜਾਂਦਾ ਹੈ ਨਾ, ਹਲਕਾ ਜ਼ਰੂਰ ਹੋ ਜਾਂਦਾ ਬੰਦਾ।
ਤੁਸੀਂ ਆ ਗਏ, ਬਹਿ ਗਏ, ਬਹੁਤ ਵਧੀਆ ਲੱਗੇ ਸਾਨੂੰ।
ਹਾਂ ਠੀਕ ਹੈ ਜੀ, thank you, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਾਡੀ ਭਾਈ ਦੀ ਗੱਲਬਾਤ ਸੁਣੀ, ਸਾਡੇ ਨਾਲ ਬੈਠੇ ਰਹਿ ਗਏ, ਬਹੁਤ ਵਧੀਆ ਲੱਗਿਆ।
ਆ ਰਹੇ ਆ ਜੀ, ਮਤਲਬ ਕਿ ਬਾਬਾ ਜੀ ਦੇ ਕਿੰਨੀ ਪ੍ਰੋਬਲਮ ਹੈ ਹਨਾ,
ਬਹੁਤ ਜ਼ਿਆਦੇ,
ਕਿੰਨੀ ਤਕਲੀਫ ਹੁੰਦੀ ਹੈ ਯਾਰ। ਆਪਣੇ ਕੋਈ ਮਾੜੀ ਜਿਹੀ ਛੋਟੀ ਜਿਹੀ ਫਿੰਸੀ ਹੋ ਜੇ ਨਾ ਤੇ ਆਪਾਂ ਕਿੰਨਾ ਤੜਫਦੇ ਹਾਂ ਹਨਾ ਬੱਚਿਆਂ ਨੂੰ।
ਬਹੁਤ ਜ਼ਿਆਦੇ, ਮੈਂ ਕਿਹਾ ਸੋਇਆ ਨਹੀਂ ਜਾਂਦਾ ਰਾਤ। ਇਹ ਤਾਂ ਇਹ ਜ਼ਿਆਦਾ
ਸੋ ਅੱਜ ਬਾਬਾ, ਚਲੋ ਆਪਾਂ ਹੋਰ ਵੀ ਦੇਖਦੇ ਕਿੰਨੀ ਅਲਰਜੀ, ਅਲਰਜੀ ਕਿੰਨੀ ਕੁ ਹੈ ਜੀ?
ਅਲਰਜੀ ਹੈ, ਪਰ ਅਲਰਜੀ ਕਰਕੇ ਹੀ ਹੈ
ਅਲਰਜੀ ਇਹ ਤਾਂ ਕੈਂਪ ਵੀ ਨਹੀਂ ਲੱਗਦੇ ਕਿਤੇ ਹਨਾ, ਕਿਤੇ ਅੱਖਾਂ ਦਾ ਕੈਂਪ ਲੱਗ ਗਿਆ, ਕਿਤੇ ਕੁਛ ਲੱਗ ਗਿਆ ਹਨਾ।
ਨਾ। ਹਾਂ, ਅੱਖਾਂ ਨੂੰ
ਆਹ ਦਿਖਾਇਓ, ਦਿਖਾਇਓ, ਆਹ ਬਾਂਹ ਆ ਗਈ ਤੁਹਾਡੀ। ਆਹ ਦੇਖੋ ਜੀ, ਰਿਕਸ਼ੇ ਦੇ ਨਾਲ ਨਾਲ ਰਿਕਸ਼ਾ ਤਾਂ ਚਲਾਉਂਦੇ ਹੀ ਹੈ ਰਿਕਸ਼ਾ।
ਆਹ ਦਿਖਾਵਾਂ,
ਦੇਖੋ ਜੀ ਖੂਨ ਸਿੰਮਦਾ ਜੀ। ਦੇਖੋ ਹੁਣ ਦੱਸੋ ਮੈਨੂੰ, ਦੱਸੋ ਸਾਡਾ ਮਤਲਬ ਯਾਨੀ ਕਿ ਮੇਰਾ ਜਿੰਨਾ ਕੁ ਆਪਾਂ ਮਾਣ ਕਰਕੇ ਨਹੀਂ ਕਹਿੰਦੇ, ਜਿੰਨਾ ਕੁ ਲੱਗਦਾ ਹੈ ਮਤਲਬ ਯਾਨੀ ਕਿ ਉਹਨਾਂ ਕੁ ਅਸੀਂ ਨਾ ਕੋਸ਼ਿਸ਼ ਕੀਤੀ ਹੈ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਹੈ।
ਉਹ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਰਸਤੇ ਤੇ ਨਹੀਂ। ਆਹ ਦੇਖੋ,
ਆਹ ਸੱਜੀ ਲੱਤ ਆ ਗਈ ਯਾਰ, ਦੇਖੋ ਹੈਂ ਕਿੱਥੇ ਸੁੱਤੇ ਪਏ ਹੋ ਯਾਰ, ਦੱਸ ਕਿੱਥੇ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ,
ਮੈਂ ਬੱਸ ਸਟੈਂਡ ਆਇਆ ਸੀ ਸਪੈਸ਼ਲੀ ਅੱਜ ਵੀ ਯਾਰ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਜਾਣੀ ਕਿ ਆਹ ਦੇਖੋ ਜੀ, ਆਹ ਦੇਖੋ।
ਆਹ ਦੇਖੋ,
ਤਾਂ ਹੁਣ ਜਦੋਂ ਖਾਰਸ਼ ਹੁੰਦੀ ਹੈ ਖੂਨ ਸਿੰਮਦਾ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ।
ਹੂੰ
ਮੈਂ ਕਹਿੰਦਾ ਰਜਾਈਆਂ ਖਰਾਬ ਹੋ ਜਾਂਦੀਆਂ ਮੇਰੀਆਂ ਜਦੋਂ ਮੈਂ ਖੁਰਕਦਾ ਨਾ ਰਜਾਈਆਂ, ਜਵਾਕ ਉੱਠ ਕੇ ਨਾ ਭੱਜ ਜਾਂਦੇ ਆ ਵੀ ਪਾਪੇ ਨੂੰ ਕੀ ਹੋ ਗਿਆ।
ਓਏ ਹੋ, ਵਾਹਿਗੁਰੂ ਵਾਹਿਗੁਰੂ। ਰਾਤ ਨੂੰ ਜ਼ਿਆਦਾ ਜ਼ਿਆਦਾ ਛਿੜਦੀ ਰਾਤ ਨੂੰ।
ਜ਼ਿਆਦਾ, ਹਾਂ ਜ਼ਿਆਦਾ। ਦਿਨੇ ਨਹੀਂ, ਦਿਨੇ ਘੱਟ ਹੁੰਦੀ ਹੈ। ਦਿਨੇ ਖੁਰਕ ਹੋ ਕੇ ਪਾਗਲ ਹੋ ਜਾਣਾ ਵੈਸੇ ਮੈਂ, ਲੇਕਿਨ ਰਾਤ ਨੂੰ ਬਹੁਤ ਜ਼ਿਆਦਾ ਪਾਗਲ ਹੋ ਜਾਣਾ ਮੈਂ। ਉਹ ਕੀ ਕਰਾਂ, ਇਹਦਾ ਇਲਾਜ ਦੱਸੋ, ਇਹਦਾ ਮਸਲਾ ਹੱਲ ਦੱਸੋ।
ਦੱਸੋ ਜੀ ਮਸਲਾ ਦੱਸੋ ਜੀ, ਆ ਵੀਡੀਓ ਮੈਂ ਤੁਹਾਨੂੰ ਸਾਰਿਆਂ ਨੂੰ ਪਾ ਰਿਹਾ, ਮਸਲਾ ਦੱਸੋ।
ਹਾਂ
ਹੁਣ ਤਾਂ ਬਠਿੰਡੇ ਦੇ ਵਿੱਚ ਏਮਜ ਹਸਪਤਾਲ ਹਸਪਤਾਲ ਵੀ ਖੁੱਲ੍ਹ ਗਿਆ, ਠੀਕ ਹੈ ਨਾ।
ਹਾਂ, ਡਬਲ ਰੋਡ।
ਪਰ ਇਹ ਇਲਾਜ ਬਾਬਾ ਜੀ ਦਾ ਤਾਂ ਹੀ ਹੈ ਕਿ ਜੇ ਘਰੇ ਇਲਾਜ ਇਹਨਾਂ ਨੂੰ ਮਿਲੇ ਇਹ, ਠੀਕ ਹੈ ਨਾ।
ਹਾਂ,
ਦਰਸ਼ਨ ਜੀ ਨੂੰ ਜੇ ਘਰੇ ਇਲਾਜ ਮਿਲੇ ਪ੍ਰੋਪਰ ਤਾਂ ਫਾਇਦਾ ਹੈ ਜੀ। ਤਾਂ ਇਹ ਜ਼ਰੂਰੀ ਵੀ ਹੈ। ਪੈਂਹਠ ਸਾਲ ਦੀ ਉਮਰ ਯਾਰ, ਹੱਦ ਹੋ ਗਈ ਯਾਰ, ਦੱਸੋ। ਪਤਾ ਹੀ ਨਹੀਂ ਕਿੰਨੇ ਮੱਜਣਗੇ ਦਰਸ਼ਨ ਵਰਗੇ ਉਹ ਸੜਕਾਂ 'ਤੇ ਰੁਲ ਰਹੇ ਆ, ਢੋ ਭਾਰ ਢੋ ਰਹੇ ਆ, ਠੀਕ ਹੈ ਨਾ। ਤੇ ਦਰਸ਼ਕੋ, ਦੇਖੋ ਤੁਸੀਂ, ਮਤਲਬ ਯਾਨੀ ਕਿ ਅੱਜ ਅਸੀਂ ਬੱਸ ਸਟੈਂਡ ਬਠਿੰਡਾ ਦੇ ਵਿੱਚ ਬੈਠੇ ਹਾਂ, ਠੀਕ ਹੈ ਨਾ?
ਠੀਕ ਹੈ ਜੀ।
ਸੋ ਇਹਨਾਂ ਚੀਜ਼ਾਂ ਨੂੰ ਸੰਭਾਲਣ ਦੀ ਲੋੜ ਹੈ ਜੀ। ਇਹਨਾਂ ਸਾਡੇ ਮਤਲਬ ਯਾਨੀ ਕਿ ਜਿਹੜੇ ਹੈਗੇ ਆ ਬੋਰਡ, ਠੀਕ ਹੈ ਨਾ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ।
ਮੈਂ ਕਹਿੰਦਾ ਮੇਰਾ ਇਹ ਕੰਮ ਹੋ ਜਾਣਾ, ਮੈਂ ਤਾਂ ਗੰਗਾ ਨਹਾ ਲੂੰਗਾ।
ਹੂੰ
ਇਹਦਾ ਇਲਾਜ ਨਹੀਂ ਹੋ ਸਕਦਾ ਬਠਿੰਡੇ ਵਿੱਚ।
ਅੰਮ੍ਰਿਤਸਰ ਗਏ ਹੋ ਨਹਾਉਣ ਕਿਤੇ?
ਕਈ ਵਾਰੀ ਰਕਸ਼ਾ ਉਸੇ ਬੰਦੇ ਉੱਥੋਂ ਲੈ ਕੇ ਆਉਂਦੇ ਸੀ।
ਹੂੰ
ਇਹ ਰਕਸ਼ਾ ਅੰਮ੍ਰਿਤਸਰ ਬਣਦੀ ਹੈ, ਉੱਥੋਂ ਚਲਾ ਕੇ ਲਿਆਉਂਦੇ ਸੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਣਾ ਰਿਕਸ਼ਾ ਜਿਹੜੀ ਗੱਡੀ ਹੈ ਆਪਣੀ, ਇਹ ਲਏ ਨੂੰ ਕਿੰਨਾ ਚਿਰ ਹੋ ਗਿਆ?
ਪੁਤਲੀ ਘਰ। ਇਹਨੂੰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ। ਪਹਿਲਾਂ ਕੋਈ ਹੋਰ ਸੀ ਰਿਕਸ਼ਾ?
ਨਾ, ਰਕਸ਼ਾ ਕੰਮ ਹੀ ਕਰਦਾ ਮੈਂ।
ਅੱਛਾ ਅੱਛਾ। ਰਿਕਸ਼ੇ ਕਿੰਨੇ ਆ ਹੁਣ? ਇੱਕੋ ਹੀ ਹੈ?
ਉਹ ਆਈ ਹੈ।
ਨਹੀਂ, ਫਿਰ ਪੰਜਾਹ ਸਾਲ ਹੋ ਗਏ ਤੁਹਾਨੂੰ। ਪਹਿਲਾਂ ਕਿਰਾਏ ਤੇ ਪਾਉਂਦੇ ਸੀ?
ਪਹਿਲਾਂ ਕਿਰਾਏ ਤੇ, ਬਾਅਦ 'ਚ ਆਪਣੀ ਲਈ।
ਵਾਹ, ਠੀਕ ਹੈ, ਠੀਕ ਹੈ। ਸੋ ਦੇਖੋ ਜੀ, ਮਤਲਬ ਯਾਨੀ ਕਿ
ਅੰਮ੍ਰਿਤਸਰ ਪੁੱਲੀ ਘਰ, ਉੱਥੋਂ ਲੈ ਕੇ ਆਉਂਦੇ ਸੀ ਚਲਾ ਕੇ।
ਅੱਛਾ ਅੱਛਾ ਅੱਛਾ।
ਮੈਂ ਇਕੱਲਾ ਲੈ ਕੇ ਆਇਆ ਦੋ ਦੋ ਉੱਥੇ, ਉਹ ਵੀ ਕਿਸੇ ਦੀ, ਜਿਵੇਂ ਤੁਸੀਂ ਮੰਗਾ ਲਈ ਵੀ ਰਕਸ਼ਾ ਮੇਰਾ ਲੈ ਆਏਗਾ,
ਦੋ ਦੋ ਰਿਕਸ਼ੇ। ਹੂੰ ਹੂੰ ਸੋ ਕਿਰਪਾ ਕਰੋ ਮਹਾਰਾਜ, ਤੇ ਬਠਿੰਡਾ ਦੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਧਿਆਨ ਦਿਓ ਜੀ, ਠੀਕ ਹੈ ਨਾ?
ਐ ਲਿਆਉਂਦੇ।
ਸੋ ਮਤਲਬ ਯਾਨੀ ਕਿ ਬਾਕੀ ਵਾਹਿਗੁਰੂ ਕਿਰਪਾ ਕਰਨ, ਤੰਦਰੁਸਤੀ ਬਖਸ਼ਣ ਪੰਜਾਬ ਤੇ, ਸਾਰਿਆਂ ਨੂੰ ਹੀ ਤੰਦਰੁਸਤੀ ਬਖਸ਼ਣ, ਨੌਜਵਾਨਾਂ ਦੇ ਤੰਦਰੁਸਤ ਰਹਿਣ। ਤੇ ਧਿਆਨ ਦਿਓ ਜੀ ਸਮਾਜ ਸੇਵੀ ਸੰਸਥਾਵਾਂ, ਸਾਡੀਆਂ ਸਿੱਖ ਜਥੇਬੰਦਕ, ਹਿੰਦੂ ਸੰਗਠਨ, ਆਪਣੇ ਸਾਰੇ ਸੰਗਠਨ ਹੈ, ਹਿੰਦੂ ਸੰਗਠਨ ਵੀ ਹੈ। ਸੋ ਹਿੰਦੂ ਸਿੱਖ ਵੈਸੇ ਇਹ ਇਹ ਪਾੜਾ ਹੀ ਹੈ ਵੈਸੇ, ਕੋਈ ਇਹ ਨਹੀਂ। ਮਾਨਸ ਕੀ ਜਾਤਿ ਸਬੈ ਏਕੈ ਪਹਿਚਾਨਬੋ। ਸੋ ਕੋਈ ਇੱਥੇ ਮਤ ਯਾਨੀ ਕਿ ਉਹ ਨਹੀਂਗਾ, ਸਾਰੇ ਆਪਾਂ ਇੱਕ ਬਰਾਬਰ ਹੀ ਹਾਂ। ਸਾਰਿਆਂ ਦਾ ਧੰਨਵਾਦ ਜੀ। ਪਬਲਿਕ ਨਿਊਜ਼ ਪੈਂਤੀ ਅੱਖਰੀ ਤੋਂ ਬਲਵਿੰਦਰ ਸਿੰਘ ਕਾਕਾ।
ਤੁਸੀਂ ਕਿੱਥੋਂ?